ਤੁਸੀਂ ਬਿਜਲੀ ਬਿੱਲ ਤੋਂ ਪਰੇਸ਼ਾਨ ਹੋ ਜਾਂ ਸਰਦੀਆਂ ਵਿੱਚ ਗੀਜ਼ਰ ਚਲਾਉਣ ਤੋਂ ਡਰਦੇ ਹੋ, ਤਾਂ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਚਾਹੇ ਤੁਹਾਨੂੰ 10,000 ਬਿੱਲ ਆਉਂਦਾ ਹੋਵੇ, ਚਾਹੇ ਤੁਹਾਨੂੰ 20,000 ਬਿੱਲ ਆਉਂਦਾ ਹੋਵੇ, ਨਾਲੇ ਤਾਂ ਤੁਹਾਡਾ ਬਿੱਲ ਮਾਫ ਕਰਾਇਆ ਜਾਏਗਾ ਅਤੇ ਨਾਲੇ ਤੁਹਾਨੂੰ ਸਰਕਾਰ ਵੱਲੋਂ ਪੈਸੇ ਵੀ ਦਵਾਏ ਜਾਣਗੇ। ਆਓ ਆਪਾਂ ਗੱਲ ਕਰਦੇ ਹਾਂ। ਮੈਂ ਗੱਲ ਕਰਦੀ ਸੀ ਪੰਜਾਬ ਸੋਲਰ ਸਿਟੀ ਬਰਨਾਲੇ ਵਾਲਿਆਂ ਦੀ। ਨਾਲੇ ਤੁਹਾਡਾ ਬਿੱਲ ਮਾਫ ਕਰਵਾਉਣਗੇ ਤੇ ਨਾਲੇ ਤੁਹਾਨੂੰ ਸਰਕਾਰ ਵੱਲੋਂ ਪੈਸੇ ਵੀ ਦਵਾਉਣਗੇ। ਆਓ ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਣਿਆ ਕਿ ਤੁਸੀਂ ਸੱਚੀ ਬਿੱਲ ਮਾਫ ਕਰਵਾਉਣੇ ਹੋ ਤੇ ਨਾਲ ਸਬਸਿਡੀ ਵੀ ਦਵਾਉਣੇ ਹੋ।
ਹਾਂਜੀ।
ਇਹ ਗੱਲ ਸੱਚ ਆ ਬਿਲਕੁਲ?
ਬਿਲਕੁਲ ਸੱਚ ਹੈ ਜੀ। ਪਹਿਲਾਂ ਤੁਸੀਂ ਬੈਠੋ, ਤੁਹਾਨੂੰ ਸਾਰੀ ਗੱਲ ਦੱਸਦੇ ਹਾਂ ਆਪਾਂ ਜੀ। ਆਪਾਂ ਸਬਸਿਡੀ ਵੀ ਦਵਾਵਾਂਗੇ ਨਾਲ ਹੀ ਸਰਕਾਰ ਵੱਲੋਂ ਹੀ, ਨਾਲੇ ਲੋਕਾਂ ਦਾ ਬਿੱਲ ਵੀ ਜ਼ੀਰੋ ਕਰਾਵਾਂਗੇ ਜੀ।
ਚਲੋ ਦੱਸੋ ਫਿਰ ਸਾਨੂੰ ਹੁਣ ਕਿਵੇਂ ਲੋਕਾਂ ਦਾ ਬਿੱਲ ਮਾਫ ਹੋਊਗਾ ਤੇ ਕਿਵੇਂ ਤੁਸੀਂ ਸਾਨੂੰ ਸਬਸਿਡੀ ਦਵਾਓਗੇ?
ਓਕੇ, ਇਹਦਾ ਟੋਟਲ ਪ੍ਰੋਸੈਸ ਹੈ, ਜਿਵੇਂ ਸਰਕਾਰ ਵੱਲੋਂ ਹੀ ਸਬਸਿਡੀ ਦਿੱਤੀ ਜਾਂਦੀ ਹੈ, 3 ਕਿਲੋਵਾਟ ਤੋਂ ਲੈ ਕੇ 10 ਕਿਲੋਵਾਟ ਤੱਕ ਕੋਈ ਪ੍ਰੋਜੈਕਟ ਲਵਾਓ, ਸਾਰੇ ਪ੍ਰੋਜੈਕਟ ਤੇ ਆਪਾਂ ਨੂੰ ਸਰਕਾਰ ਵੱਲੋਂ ਸਬਸਿਡੀ ਮਿਲਦੀ ਹੈ। ਨਾਲ ਹੀ ਆਪਾਂ ਜਿੰਨਾ ਵੀ ਤੁਹਾਡਾ ਘਰ ਦੇ ਵਿੱਚ ਖਪਤ ਹੈ ਜੀ, ਉਨੇ ਦਾ ਸੋਲਰ ਲਾ ਦਿੰਦੇ ਆ ਤੇ ਉਹਦੇ ਨਾਲ ਤੁਹਾਡਾ ਬਿੱਲ ਕੀ ਜ਼ੀਰੋ ਹੋ ਜਾਂਦਾ ਜੀ।
ਠੀਕ ਹੈ। ਇਹਦੇ ਵਿੱਚ ਕਸਟਮਰ ਨੂੰ ਕੀ ਆਫਰ ਹੈ ਤੇ ਕਸਟਮਰ ਨੂੰ ਕੀ ਕਰਨਾ ਪਊਗਾ ਇਹਦੇ ਲਈ?
ਕਸਟਮਰ ਨੂੰ ਕੁਛ ਨਹੀਂ, ਜੇ ਤਾਂ ਉਹ ਨਗਦ ਲਵਾਉਂਗੇ ਨਗਦ ਵੀ ਲਾ ਦਾਂਗੇ ਆਪਾਂ। ਜੇ ਉਹ ਕਹਿੰਦੇ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਜੀ, ਫੇਰ ਕਿਵੇਂ ਸੋਲਰ ਲਵਾਏ, ਤਾਂ ਉਹਨਾਂ ਲਈ ਵੀ ਆਫਰ ਹੈ ਜੀ। 100% ਆਪਾਂ ਲੋਨ ਕਰਾ ਦੇਵਾਂਗੇ ਜੀ। ਉਹਨਾਂ ਦਾ ਸਿਰਫ ਆਧਾਰ ਕਾਰਡ, ਬਿਜਲੀ ਦਾ ਬਿੱਲ ਤੇ ਪੈਨ ਕਾਰਡ ਲੱਗੂਗਾ ਜੀ। ਬਾਕੀ ਸਾਰਾ ਕੰਮ ਸਾਡਾ ਹੀ। ਲੋਨ ਵੀ ਕਰਾ ਕੇ ਦੇਵਾਂਗੇ ਜੀ, ਨਾਲੇ ਸਬਸਿਡੀ ਵੀ ਦਵਾਵਾਂਗੇ। ਬਾਕੀ ਜੇ ਕਿਸੇ ਨੇ ਸੋਲਰ ਲਵਾਉਣਾ ਤਾਂ ਕੰਟੈਕਟ ਕਰ ਸਕਦਾ ਆਪਣੇ ਪੰਜਾਬ ਸੋਲਰ ਸਿਟੀ ਬਰਨਾਲੇ ਨੂੰ, ਤੇ ਆਪਣੇ ਪੇਜ ਨੂੰ ਜਿਹੜਾ ਫੋਲੋ ਕਰਕੇ ਆਊਗਾ ਜੀ, ਸ਼ੇਅਰ ਕਰਕੇ ਆਊ ਵੀਡੀਓ ਨੂੰ, ਉਹਨੂੰ ਅਲੱਗ ਤੋਂ ਆਫਰ ਦਵਾਂਗੇ ਜੀ।
ਓਕੇ ਜੀ। ਹੁਣ ਤੁਹਾਡੇ ਕੋਲ ਸੁਨਹਿਰੀ ਮੌਕਾ, ਨਾਲੇ ਤਾਂ ਤੁਹਾਡਾ ਬਿੱਲ ਮਾਫ ਕਰਾਇਆ ਜਾਏਗਾ ਤੇ ਨਾਲੇ ਤੁਹਾਨੂੰ ਸਰਕਾਰ ਵੱਲੋਂ ਸਬਸਿਡੀ ਦਵਾਈ ਜਾਏਗੀ। ਜਿਹੜਾ ਇਸ ਪੇਜ ਨੂੰ ਫੋਲੋ ਕਰਕੇ ਆਊਗਾ ਤਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਲੱਗ ਜਾਏਗਾ।
ਹਾਂਜੀ ਬਿਲਕੁਲ, ਉਹਨਾਂ ਨੂੰ ਡਿਸਕਾਊਂਟ ਦੇਵਾਂਗੇ। ਤੁਸੀਂ ਆਪਣੇ ਪੇਜ ਨੂੰ ਫੋਲੋ ਕਰਕੇ ਆਇਓ, ਨੰਬਰ ਤੇ ਕੰਟੈਕਟ ਕਰਿਓ, WhatsApp ਤੇ ਡਾਕੂਮੈਂਟ ਸੈਂਡ ਕਰ ਦਿਓ ਆਪਣੇ, ਪੈਨ ਕਾਰਡ, ਆਧਾਰ ਕਾਰਡ, ਬਿਜਲੀ ਬਿੱਲ ਸੈਂਡ ਕਰਨਾ ਜੀ, ਲੋਨ ਵਗੈਰਾ ਸਾਰਾ ਕੁਝ ਕਰਾ ਕੇ ਦੇਵਾਂਗੇ ਜੀ। ਧੰਨਵਾਦ।